ਲਓ ਜੀ, ਤਰੀਕ ਤੁਹਾਨੂੰ ਪਤਾ ਹੀ ਅੱਜ 14/12/2025, ਵੋਟਾਂ ਵਾਲਾ ਦਿਨ। ਲੰਗ ਵੋਟਾਂ ਕਾਹਦੀਆਂ ਨੇ? ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ। ਆਰਾਮ ਨਾਲ ਚੱਲੋ, ਆਰਾਮ ਨਾਲ ਵੋਟ ਪਾਓ, ਘਾਬਰੋ ਨਾ, ਲੜਾਈ ਝਗੜਾ ਨਾ ਕਰੋ। ਜਿੱਤ ਹਾਰ ਤਾਂ ਹੋਣੀ ਹੋਣੀ ਜੀ, ਕਿਸੇ ਵੀ ਪਾਰਟੀ ਦੀ, ਕਿਸੇ ਵੀ ਉਮੀਦਵਾਰ ਦੀ ਜਿੱਤ ਵੀ ਹੋਣੀ ਹੈ। ਤੇ ਧੁੰਦ ਵੀ ਬਹੁਤ ਜ਼ਿਆਦਾ ਹੈ, ਆਰਾਮ ਨਾਲ ਚੱਲੋ, ਸਲੋ ਚੱਲੋ ਜੀ, ਆਵਦੀ ਸਾਈਡ ਤੇ ਚੱਲੋ, ਕਾਹਲ ਨਾ ਕਰੋ। ਫਿਰ ਸਮਝਾ ਰਿਹਾ ਤੁਹਾਨੂੰ, ਆਰਾਮ ਨਾਲ ਚੱਲੋ। ਹੁਣ ਅਸੀਂ ਤੁਹਾਨੂੰ ਜਾ ਕੇ ਮਾਹੌਲ ਵਿਖਾਣਾ ਜੀ ਵੋਟਾਂ ਦਾ, ਵੋਟਾਂ ਦਾ ਕੀ ਮਾਹੌਲ ਚੱਲ ਰਿਹਾ ਜੀ। ਠੀਕ ਹੈ ਜੀ, ਦੁਬਾਰਾ ਫਿਰ ਚਾਲੂ ਹੋਵਾਂਗੇ ਆਪਾਂ ਇਸ ਤੋਂ ਅੱਗੇ। ਬਾਕੀ ਤੁਹਾਨੂੰ ਪਹਿਲਾਂ ਧੁੰਦ ਦਾ ਮਾਹੌਲ ਦਿਖਾ ਰਿਹਾ ਜੀ। ਬਸ ਸਪੀਡ ਰੱਖੋ ਓਨੀ ਕੁ, ਜਿੰਨੀ ਕੁ ਤੁਸੀਂ ਨਾ ਆਪਦੀ ਬ੍ਰੇਕ ਲਾ ਸਕੋ। ਅੱਗੋਂ ਕੋਈ ਚੀਜ਼ ਖੜੀ ਹੈ ਜਾਂ ਕੋਈ ਆ ਰਹੀ ਹੈ ਨਾ, ਤੁਸੀਂ ਓਨੀ ਸਪੀਡ ਰੱਖੋ ਵੀ ਉਸ ਟਾਈਮ ਗੱਡੀ ਦੇ ਕੋਲ ਪਹੁੰਚਣ ਤੋਂ ਪਹਿਲਾਂ ਬ੍ਰੇਕ ਲੱਗ ਜਾਵੇ ਤੁਹਾਡੀ ਗੱਡੀ ਦੀ, ਜਾਂ ਕੋਈ ਵੀ ਸਾਧਨ ਹੈ, ਭਾਵੇਂ ਪੈਦਲ ਕਿਉਂ ਨਹੀਂ ਜਾ ਰਹੇ ਹੋ। ਇਸ ਕਰਕੇ ਲੋਕਾਂ ਨੂੰ ਬੇਨਤੀ ਹੈ ਵੀ ਆਵਦਾ ਸਲੋ ਚੱਲੋ, ਆਰਾਮ ਨਾਲ ਚੱਲੋ, ਘਾਬਰੋ ਨਾ, ਕੋਈ ਗੱਲ ਨਹੀਂ। ਠੀਕ ਹੈ ਜੀ।
ਪਾ ਦੇ ਵੀਡੀਓ।
ਲਓ ਜੀ, ਪਿੰਡ ਛਾਂਗਾ ਰਾਏ ਜੀ। ਛਾਂਗਾ ਕਲਾਂ ਕਿ ਛਾਂਗਾ ਰਾਏ?
ਛਾਂਗਾ ਰਿਕਾਰਡ ਤੇ ਛਾਂਗਾ ਕਲਾਂ ਦੋਨੋਂ ਇਕੱਠੇ।
ਹਾਂ ਬਈ, ਕੱਟੀਆਂ ਦੇ ਪਰਚੀਆਂ ਜੀ, ਜਿਨ੍ਹਾਂ ਵੋਟਾਂ ਪਾਉਣੀਆਂ ਪਾਓ ਧਿਆਨ ਨਾਲ ਜੀ। ਵਾਹ।
ਜੀ, 3 ਨੰਬਰ ਵਾਰਡ 'ਚ ਦੇਖੀ ਤੇ ਆਪਣੇ ਰਾਜਨ
ਔਰ ਮੈਨੂੰ ਦਿਓ ਇਸ਼ਾਰਾ।
ਰਾਜਨ ਸਿੰਘ ਉੱਤਰ।
ਪਾਈਆਂ ਵੋਟਾਂ ਜੀ। ਧੁੰਦ ਕਰਕੇ ਰਸ਼ ਘੱਟ ਹੈ ਜੀ। ਵਾਹ ਜੀ, ਹੋਰ ਠੀਕ ਠਾਕ ਜੀ? ਵਾਹ ਜੀ, ਕੱਟੀਆਂ ਦੇ ਪਰਚੀਆਂ? ਇਹ ਰਸ਼ ਘੱਟ ਹੈ, ਕੀ ਗੱਲ ਹੈ? ਧੁੰਦ ਕਰਕੇ ਨਾ। ਠੀਕ ਹੈ। ਚਲੋ ਵਧੀਆ।
ਲਓ ਜੀ, ਸਰਕਾਰੀ ਹਾਈ ਸਕੂਲ ਛਾਂਗਾ ਰਾਏ ਉਤਾੜ ਲਾਈਵ ਦਿਖਾ ਰਿਹਾ ਤੁਹਾਨੂੰ ਜੀ, ਵੋਟਾਂ ਪੈ ਰਹੀਆਂ ਜੀ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਹਾਂਜੀ ਸਰ, ਵੋਟਾਂ ਸਹੀ ਪੈ ਰਹੀਆਂ ਜੀ?
ਬਿਲਕੁਲ ਜੀ, ਬਹੁਤ ਵਧੀਆ ਜੀ, ਬਹੁਤ।
ਠੀਕ ਹੈ, ਲੜਾਈ ਝਗੜੇ ਤੋਂ ਬਚੇ ਤੇ ਜੀ?
ਹਾਂ, ਬਿਲਕੁਲ ਓਕੇ ਰਿਪੋਰਟ ਹੈ ਜੀ, ਓਕੇ।
ਠੀਕ ਹੈ ਜੀ। ਹਾਂਜੀ। ਇੱਕ ਮਿੰਟ ਜੀ। ਹੋਰ ਜੀ। ਹਾਂ ਭਾਈ, ਸਤਿ ਸ਼੍ਰੀ ਅਕਾਲ ਭੈਣ ਜੀ। ਬਹੁਤ ਅਮਨ ਸ਼ਾਂਤੀ ਨਾਲ ਵੋਟਾਂ ਪੈ ਰਹੀਆਂ ਜੀ। ਧੁੰਦ ਕਰਕੇ ਰਸ਼ ਘੱਟ ਹੈ ਜੀ। ਜੀ, ਪਾ ਰਹੇ ਵੋਟਾਂ ਜੀ ਬੜੀ ਆਰਾਮਦਾਰੀ ਨਾਲ ਹੈ। ਠੀਕ ਹੈ ਜੀ। ਇਹ ਪਿੰਡ ਛਾਂਗਾ ਰਾਏ ਉਤਾੜ ਜੀ।
ਦੋ ਬੂਥ ਅੱਗੇ ਤੇ ਤਿੰਨ ਹੈ ਸਰ।
ਠੀਕ ਹੈ ਸਰ ਜੀ। ਹੋਰ ਮੈਂਬਰ ਸਾਹਿਬ, ਠੀਕ ਠਾਕ?
Left sir, left.
ਹਾਂ ਜੀ, ਸਤਿ ਸ਼੍ਰੀ ਅਕਾਲ ਜੀ। ਅੱਛਾ, ਇਹ ਦੋ ਬੂਥ ਬਣੇ ਜੀ, ਪਿੰਡ ਛਾਂਗਾ ਕਲਾਂ ਤੇ ਇੱਕ ਛਾਂਗਾ ਰਾਏ ਉਤਾੜ ਚ। ਇੱਕ ਬੂਥ ਦਿਖਾਤਾ ਤੁਹਾਨੂੰ ਜੀ। ਵਧੀਆ ਜੀ। ਤੁਹਾਨੂੰ ਇਹ ਦਿਖਾਵਾਂ ਜੀ, ਰਿਸ਼ਵਤਖੋਰ ਨੂੰ ਪੁਸਤਕਾਂ ਚੰਗੀਆਂ ਨਹੀਂ ਲੱਗਦੀਆਂ। ਬਹੁਤ ਲੰਮਾ ਚੌੜਾ ਕੰਮ ਹੈ ਜੀ। ਚਲੋ, ਸਕੂਲ ਦਾ ਮਾਹੌਲ ਹੀ ਦਿਖਾ ਦੇਣਾ ਤੁਹਾਨੂੰ ਜੀ, ਬਹੁਤ ਵਧੀਆ। ਇਹ ਛਾਂਗਾ ਰਾਏ ਉਤਾੜ ਦਾ ਸਕੂਲ ਜੀ, ਬਹੁਤ ਸੋਹਣੇ ਕਮਰੇ ਬਣੇ ਜੀ।
ਬੂਥ ਨੰਬਰ 43, ਵਾਰਡ ਨੰਬਰ 4, 5, 6। ਸਤਿ ਸ਼੍ਰੀ ਅਕਾਲ ਸਰ ਜੀ। ਸਰ, ਕੀ ਰਸ਼ ਘੱਟ ਹੈ ਜੀ? ਕੀ ਗੱਲ ਹੈ ਜੀ? ਰਸ਼ ਘੱਟ ਹੈ ਬਹੁਤ ਜੀ।
ਰਸ਼ ਧੁੰਦ ਨੇ ਘਟਾਇਆ।
ਧੁੰਦ ਕਰਕੇ, ਹਾਂਜੀ, ਹਾਂਜੀ, ਠੀਕ। ਬਾਕੀ ਵਧੀਆ ਚੱਲ ਰਿਹਾ ਅਮਨ ਅਮਾਨ ਨਾਲ ਜੀ?
ਬਹੁਤ ਵਧੀਆ।
ਠੀਕ ਹੈ ਸਰ।
ਵਧੀਆ, ਪਿੰਡ ਵਾਲੇ ਸਾਥ ਦਿੰਦੇ।
ਠੀਕ ਹੈ ਸਰ।
ਅਸੀਂ ਇਹਨਾਂ ਦਾ ਦਿਆਂਗੇ ਤਾਂ ਹੀ।
ਵਧੀਆ, ਬਿਲਕੁਲ ਸਰ ਜੀ, ਹਾਂਜੀ। ਅਜੇ ਤਾਂ ਬੂਥ ਖਾਲੀ ਨੇ ਜੀ। ਨਹੀਂ, ਪਾਓ ਵੋਟ ਤੁਸੀਂ ਪਾਓ ਜੀ। ਠੀਕ ਹੈ ਸਰ ਜੀ, ਤੁਹਾਨੂੰ ਛਿੰਬੇ ਵੱਲ ਚੱਲ ਕੇ ਦਿਖਾਉਂਦੇ ਹਾਂ ਜੀ। ਅਜੇ ਰਸ਼ ਨਹੀਂ ਪਿਆ ਜੀ।